ਸ਼ਹੀਦ ਭਾਈ ਤਾਰੂ ਸਿੰਘ ਜੀ ਦੇ ਅਸਥਾਨਾਂ ਤੇ ਕਰਵਾਏ ਧਾਰਮਿਕ ਮੁਕਾਬਲਿਆਂ ਵਿੱਚ ਬੱਚਿਆਂ ਨੇ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਉਣ ਦਾ ਲਿਆ ਪ੍ਰਣ। ਸ਼ਹੀਦ ਭਾਈ ਤਾਰੂ ਸਿੰਘ ਗੁਰਮਤਿ ਪ੍ਰਚਾਰ ਸੁਸਾਇਟੀ dastoor e dastar lehR ਵੱਲੋਂ ਗੁਰੂ ਜੀ ਦੇ ਮਹਾਨ ਪਰਉਪਕਾਰੀ ਕਿਰਤੀ ਗੁਰਸਿੱਖ ਭਾਈ ਤਾਰੂ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਉਹਨਾਂ ਦੇ ਜੱਦੀ ਪਿੰਡ gurdwara ਭਾਈ ਤਾਰੂ ਸਿੰਘ ਜੀ ਦੇ ਅਸਥਾਨ poohlA ਵਿਖੇ ਬੱਚਿਆਂ ਦੇ ਧਾਰਮਿਕ ਮੁਕਾਬਲੇ, ਜਿਨ੍ਹਾਂ ਵਿੱਚ ਦਸਤਾਰ, ਦੁਮਾਲਾ, ਗੁਰਬਾਣੀ ਕੰਠ ਅਤੇ ਸੁੰਦਰ ਲਿਖਾਈ ਮੁਕਾਬਲੇ ਕਰਵਾਏ ਗਏ, ਜਿਸ ਵਿੱਚ Gurukul public senior secondary school, Shaheed Bhagat Singh senior secondary school, Guru Nanak Dev D A V public school Bhikhiwind, Kalgidhar academy Bhikhiwind, Shri Guru Harkrishan senior secondary school public school Sur Singh, golden life public school Mari Gaur Singh, Adarsh public senior secondary school Chela Mor ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਖਾਲੜਾ ਦੇ ਤਿੰਨ ਸੌ ਤੋਂ ਵੱਧ ਲੜਕੇ ਲੜਕੀਆਂ ਨੇ ਭਾਗ ਲਿਆ, ਜਿਨ੍ਹਾਂ ਦੇ ਵਿੱਚ ਜਿਨ੍ਹਾਂ ਨੂੰ ਜਮਾਤਾਂ ਦੇ ਅਨੁਸਾਰ ਗਰੁੱਪ ਬਣਾ ਕੇ ਇਹ ਮੁਕਾਬਲੇ ਕਰਵਾਏ ਗਏ। ਦਸਤਾਰ ਮੁਕਾਬਲਾ ਤੇ ਹੋਰ ਮੁਕਾਬਲਿਆਂ ਵਿੱਚ ਜੇਤੂ ਬੱਚਿਆਂ ਨੂੰ ਸ਼ੀਲਡਾਂ ਤੇ ਬਾਕੀ ਸਭਨਾਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਪ੍ਰੋਗਰਾਮ ਵਿੱਚ ਸੁਸਾਇਟੀ ਦੇ ਕਨਵੀਨਰ ਭਾਈ ਸੰਦੀਪ ਸਿੰਘ ਖਾਲੜਾ, ਵਾਈਸ ਕੋਆਰਡੀਨੇਟਰ ਭਾਈ ਹਰਜੀਤ ਸਿੰਘ ਆਸਟ੍ਰੇਲੀਆ, ਪ੍ਰਧਾਨ ਭਾਈ ਸੰਤੋਖ ਸਿੰਘ ਪੱਟੀ, ਸਕੱਤਰ ਭਾਈ ਨਿਰਮਲ ਸਿੰਘ ਸੁਰ ਸਿੰਘ, ਸਿੱਖ ਪ੍ਰਚਾਰਕ ਭਾਈ ਜਗਜੀਤ ਸਿੰਘ ਅਹਿਮਦਪੁਰ ਆਦਿ ਨੇ ਬੱਚਿਆਂ ਨਾਲ ਵਿਚਾਰ ਸਾਂਝੇ ਕੀਤੇ। ਦਸਤਾਰ ਦੁਮਾਲਾ ਮੁਕਾਬਲਾ ਵਿੱਚ ਜੱਜਮੈਂਟ ਦੀ ਭੂਮਿਕਾ ਹਰਜੀਤ ਸਿੰਘ ਲਹਿਰੀ, ਹਰਪ੍ਰੀਤ ਸਿੰਘ ਪੱਟੀ, ਖਜ਼ਾਨਚੀ ਭਾਈ ਮਨਦੀਪ ਸਿੰਘ ਘੋਲੀਆਂ ਕਲਾਂ, ਜ਼ੋਨਲ ਇੰਚਾਰਜ ਭਿੱਖੀਵਿੰਡ ਭਾਈ ਗੁਰਜੰਟ ਸਿੰਘ, ਜਗਦੀਸ਼ ਸਿੰਘ, ਸਾਜਨਪ੍ਰੀਤ ਸਿੰਘ ਮੱਖੀ ਕਲਾਂ, ਸੁਖਮਨਦੀਪ ਸਿੰਘ, ਹਰਮਨਦੀਪ ਸਿੰਘ, ਆਕਾਸ਼ਦੀਪ ਸਿੰਘ। ਸੁੰਦਰ ਲਿਖਾਈ ਮੁਕਾਬਲੇ ਵਿੱਚ ਭਾਈ ਹਰਚਰਨ ਸਿੰਘ ਉਬੋਕੇ, ਮੀਤ ਸਕੱਤਰ ਭਾਈ ਹੀਰਾ ਸਿੰਘ ਸੋਹਲ ਮੀਤ ਪ੍ਰਧਾਨ ਅਤੇ ਗੁਰਬਾਣੀ ਕੰਠ ਮੁਕਾਬਲੇ ਵਿੱਚ ਪ੍ਰਚਾਰਕ ਭਾਈ ਸੁਖਵਿੰਦਰ ਸਿੰਘ ਖਾਲੜਾ, ਭਾਈ ਭਗਵਾਨ ਸਿੰਘ circle incharge Sikh missionary college ਨੇ ਸੇਵਾਵਾਂ ਨਿਭਾਈਆਂ। gurdwara ਪ੍ਰਬੰਧਕ ਕਮੇਟੀ ਦੇ ਮੈਨੇਜਰ ਜਗਜੀ ਜਗੀਰ ਸਿੰਘ, ਰਿਸੀਵਰ ਭਾਈ ਜਸਪਾਲ ਸਿੰਘ ਅਤੇ ਹੈੱਡ ਗ੍ਰੰਥੀ ਭਾਈ ਗੁਰਸਾਹਿਬ ਸਿੰਘ ਨੇ ਸੁਸਾਇਟੀ ਵੱਲੋਂ ਕੀਤੇ ਜਾ ਰਹੇ ਕਾਰਜਾਂ ਦੀ ਸ਼ਲਾਘਾ ਕੀਤੀ। ਉਹਨਾਂ ਨੇ ਆਉਣ ਵਾਲੇ ਸਮੇਂ ਅੰਦਰ ਵੀ ਹਰੇਕ ਪੱਖ ਤੋਂ ਸੁਜੇਓ ਸਹਿਯੋਗ ਕਰਨ ਦਾ ਭਰੋਸਾ ਦਿਵਾਇਆ ਅਤੇ ਨਾਲ ਹੀ ਗੁਰੂ ਦੀ ਬਖਸ਼ਿਸ਼ ਸਿਰਪਾਓ ਦੇ ਕੇ ਸਭਨਾਂ ਵੀਰਾਂ ਦੀ ਹੌਸਲਾ ਅਫਜ਼ਾਈ ਕੀਤੀ। ਵੱਖ-ਵੱਖ ਸਕੂਲਾਂ ਤੋਂ ਬੱਚੇ ਲੈ ਕੇ ਪਹੁੰਚੇ ਅਧਿਆਪਕ Nishan Singh, madam Surinder Kaur, madam Paramjit Kaur, madam Sandeep Kaur, madam Surinder Kaur, madam Manpreet Kaur, Bakhshish Singh, Gurdwara Baba Deep Singh committee ਦੇ ਮੈਂਬਰ ਸਰਵਨ ਸਿੰਘ ਪਹੂਵਿੰਡ, ਮੈਂਬਰ ਚਾਨਣ ਸਿੰਘ ਨੰਬਰਦਾਰ, ਸ਼੍ਰੋਮਣੀ ਕਮੇਟੀ gurdwara ਪ੍ਰਬੰਧਕ ਕਮੇਟੀ ਤੋਂ ਭਾਈ ਹਰਦੀਪ ਸਿੰਘ poohlA, ਪੱਤਰਕਾਰ ਹਰਜਿੰਦਰ ਸਿੰਘ ਗੋਲਨ, ਔਰੰਗ ਸਿੰਘ ਬਿਜਲੀ ਬੋਰਡ ਤੋਂ, ਸਰਪੰਚ ਬਲਜੀਤ ਸਿੰਘ poohlA ਅਤੇ ਜਗਜੀਤ ਸਿੰਘ ਖਾਲੜਾ ਦਾ ਸੁਸਾਇਟੀ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ। ਅਖੀਰ ਤੇ gurdwara ਪ੍ਰਬੰਧਕ ਕਮੇਟੀ ਵੱਲੋਂ ਆਈਆਂ ਹੋਈਆਂ ਸੰਗਤਾਂ ਵਾਸਤੇ ਚਾਹ ਪਾਣੀ ਦੇ ਲੰਗਰ ਦਾ ਪ੍ਰਬੰਧ ਕੀਤਾ ਗਿਆ, ਜਿਸ ਦਾ ਸਭਨਾਂ ਨੇ ਖੂਬ ਆਨੰਦ ਮਾਣਿਆ।
ਭਾਵੇਂ ਪਾਠ ਕਰਦਾ, ਭਾਵੇਂ ਗੁਰਬਾਣੀ ਕੰਠ ਕਰਦਾ, ਗੁਰਬਾਣੀ ਨਾਲ ਪਿਆਰ ਕਰਦਾ, ਹੋਰ ਤੇ ਬਹੁਤ ਬਖਸ਼ਿਸ਼ਾਂ ਵਾ, ਪਰ ਅਸੀਂ ਪਹਿਲੋਂ ਦੁਨੀਆ ਦੀਆਂ ਚੀਜ਼ਾਂ ਨੂੰ, ਪੈਸੇ ਨੂੰ ਤਰਜੀਹ ਦਿੰਦੇ ਆ ਵੀ ਸਾਡੇ ਕੋਲੇ ਪਦਾਰਥ ਹੋਣ, ਧਨ ਹੋਣ, ਕੋਠੀਆਂ, ਕਾਰਾਂ, ਪੈਸਾ ਹੋਣ। ਪਰ ਜਿਹੜਾ ਬੰਦਾ ਗੁਰਬਾਣੀ ਨਾਲ ਜੁੜ ਕੇ ਚੱਲਦਾ ਨਾ, ਗੁਰਬਾਣੀ ਉਸ ਨੂੰ ਐਸਾ ਜੀਵਨ ਦਿੰਦੀ ਹੈ, ਐਸਾ ਉਹਦਾ ਸੁਭਾਅ ਬਣਦਾ ਹੈ, ਐਸਾ ਉਹ ਮਿਹਨਤੀ ਬਣਦਾ ਕਿ ਗੁਰਬਾਣੀ ਕੰਠ ਤੇ ਪੈਸਾ ਗੰਠ। ਪੈਸਾ ਨਹੀਂ ਮੁੱਕਦਾ, ਨਾ ਬੈਂਕ ਵਿੱਚੋਂ, ਨਾ ਅਕਾਊਂਟ ਵਿੱਚੋਂ, ਨਾ ਜੇਬ ਵਿੱਚੋਂ, ਕੋਈ ਨਾ ਕੋਈ ਰੱਬ ਟਾਹਣੀ ਲਵਾ ਦਿੰਦਾ। ਪਰ ਪੈਸੇ ਦੀ ਕਦੀ ਵੀ ਬੱਚਿਓ ਦੁਰਵਰਤੋਂ ਨਹੀਂ ਕਰਨੀ, ਗਲਤ ਵਰਤੋਂ ਨਹੀਂ ਕਰਨੀ। ਮਾਪਿਆਂ ਤੋਂ ਪੈਸਾ ਲੈਣਾ ਤੇ ਸਗਾਤ ਤੇ ਲਾਉਣਾ, ਲੁਟਾਉਣਾ ਨਹੀਂ। ਮਾਪੇ ਬਹੁਤ ਮਿਹਨਤ ਕਰਦੇ ਆ ਔਰ ਬਹੁਤ ਮਿਹਨਤ ਦੇ ਪੈਸੇ ਨਾਲ ਸਵੇਰੇ ਸਾਨੂੰ ਸਕੂਲ ਭੇਜਦੇ ਆ। ਸਾਰਾ ਦਿਨ ਅਸੀਂ ਐ ਸੱਜ ਕੇ, ਵਰਦੀਆਂ ਸਾਨੂੰ ਉਹ ਦਿੰਦੇ ਆ, ਬਸਤੇ ਬੈਗ ਉਹ ਦਿੰਦੇ ਆ ਮਾਪੇ, ਕਿਤਾਬਾਂ ਸਾਨੂੰ ਉਹ ਦਿੰਦੇ ਨੇ, ਸਕੂਲ ਦੀਆਂ ਫੀਸਾਂ ਤਾਰਦੇ ਆ, ਐਡਮਿਸ਼ਨ ਵੱਖਰੀ ਦਿੰਦੇ ਆ। ਸਾਰਾ ਸਾਲ ਖਰਚੇ ਵਾਸਤੇ ਜੇਬ ਖਰਚਾ ਰੋਜ਼ ਦਿੰਦੇ ਆ, ਪਰ ਕਈ ਵਾਰ ਸਾਨੂੰ ਸਾਰ ਨਹੀਂ ਹੁੰਦੀ। ਇਸ ਲਈ ਉਸ ਪੈਸੇ ਨੂੰ ਬੜਾ ਸਮਝ ਕੇ ਵਰਤਣਾ ਜਿਹੜਾ ਬੱਚੇ ਉਹ ਤੁਹਾਡੇ ਤੇ ਮਾਪੇ ਖਰਚ ਕਰ ਰਹੇ ਆ ਨਾ, ਸਕੂਲ ਭੇਜ ਰਹੇ ਆ। ਤੁਹਾਡੇ ਵਾਸਤੇ ਕਿੰਨੇ ਕਿੰਨੇ ਕੀਮਤੀ ਸਕੂਲ ਬਿਲਡਿੰਗਾਂ, ਅਧਿਆਪਕ, ਕਿੰਨਾ ਪ੍ਰਬੰਧ ਹੈ। ਉਹਦਾ ਮਨੋਰਥ ਕੀ ਹੈ? ਸਿੱਖਿਆ, ਸੇਵਾ ਲਈ ਆਓ, ਸਿੱਖਿਆ ਲਈ ਆਓ ਤੇ ਸੇਵਾ ਲਈ।
Saheed Bhai Taru Singh ਗੁਰਮਤਿ ਪ੍ਰਚਾਰ ਸੁਸਾਇਟੀ dastoor e dastar lehR ਦੇ ਵੱਲੋਂ ਪਰਉਪਕਾਰੀ ਸ਼ਖਸੀਅਤ ਭਾਈ ਤਾਰੂ ਸਿੰਘ ਜੀ ਸ਼ਹੀਦ ਤਿੰਨਾਂ ਦੇ ਜੱਦੀ ਪਿੰਡ poohlA ਵਿਖੇ ਸੁਭਾਈਮਾਨ gurdwara ਸਾਹਿਬ ਵਿਖੇ ਸ਼ਹੀਦ ਭਾਈ ਤਾਰੂ ਸਿੰਘ ਗੁਰਮਤਿ ਪ੍ਰਚਾਰ ਸੁਸਾਇਟੀ ਦੇ ਵੱਲੋਂ ਬੱਚਿਆਂ ਦੇ ਜੋ ਧਾਰਮਿਕ ਮੁਕਾਬਲੇ ਨੇ ਉਹ ਕਰਵਾਏ ਜਾ ਰਹੇ ਹਨ। ਤੁਸੀਂ ਵੇਖ ਸਕਦੇ ਹੋ ਕਿ ਸੁੰਦਰ ਲਿਖਾਈ ਮੁਕਾਬਲਾ, ਜਿਹਨੂੰ ਅਸੀਂ ਕੈਲੀਗ੍ਰਾਫੀ ਕਹਿੰਦੇ ਹਾਂ, ਉਸ ਉਹ ਮੁਕਾਬਲਾ ਜਿਹੜਾ ਉਹ ਬੱਚਿਆਂ ਦਾ ਚੱਲ ਰਿਹਾ। ਬੱਚੇ ਬਹੁਤ ਸ਼ਿੱਦਤ ਦੇ ਨਾਲ, ਚਾਅ ਦੇ ਨਾਲ ਜਿਹੜੇ ਨੇ ਉਹ ਵਾਹ ਰਹੇ ਨੇ। ਜਿਸ ਦਿਨ ਅਸੀਂ ਇਹ ਮੁਕਾਬਲਾ ਸ਼ੁਰੂ ਕੀਤਾ ਸੀ, ਬਹੁਤਿਆਂ ਬੱਚਿਆਂ ਨੂੰ ਇਸ ਬਾਰੇ ਕੁਝ ਪਤਾ ਨਹੀਂ ਸੀ ਲੱਗ ਰਿਹਾ, ਪਰ ਅੱਜ ਸਾਨੂੰ ਖੁਸ਼ੀ ਵੀ ਹੋ ਰਹੀ ਹੈ ਕਿ ਬੱਚੇ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੀ ਲਿਖਾਈ ਆ ਉਹ ਕਰ ਰਹੇ ਨੇ।